ਹਾਂਜੀ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰੇ ਰਲ ਮਿਲ ਕੇ ਸੁਣੇ ਵਾਲੀਆਂ ਪੌੜੀਆਂ ਦੀ ਵਿਚਾਰ ਕਰ ਰਹੇ ਹਾਂ ਤੇ ਦਸ ਨੰਬਰ ਪੌੜੀ ਤੇ ਜਪਜੀ ਸਾਹਿਬ ਦੇ ਵਿੱਚ ਜਿਹੜਾ ਵਾ ਵੀ ਤੀਜੀ ਪੌੜੀ, ਮਤਲਬ ਕਿ ਸੁਣੇ ਵਾਲੀ, ਵੀ ਚਾਰ ਇਕੱਠੀਆਂ ਹੁੰਦੀਆਂ ਨਾ ਸੁਣੇ ਵਾਲੀਆਂ ਪੌੜੀਆਂ, ਤੇ ਉਹਦੇ ਵਿੱਚੋਂ ਤੀਜੀ ਤੇ ਦਸ ਨੰਬਰ ਵਾਲੀ ਪੌੜੀ, ਜਿਹਦੇ ਵਿੱਚ ਗੁਰੂ ਸਾਹਿਬ ਨੇ ਕਿਹਾ ਕਿ ਪਰਮਾਤਮਾ ਦੀ ਸਿਫਤ ਸਲਾਹ ਸੁਣਨ ਦੇ ਨਾਲ ਕਿਹੜੇ ਕਿਹੜੇ ਰੁਤਬੇ ਜਾਂ ਮਰਾਤਬੇ ਮਿਲਦੇ, ਉਹਦੇ ਬਾਰੇ ਆਪਾਂ ਜਿਹੜਾ ਵਾ ਉਹ ਇੱਕ ਦੂਜੇ ਨਾਲ ਸਾਂਝ ਪਾ ਰਹੇ ਹਾਂ। ਇੱਥੇ ਗੁਰੂ ਸਾਹਿਬ ਜੀ ਕਹਿੰਦੇ ਸੁਣੈ ਸਤ ਸੰਤੋਖ ਗਿਆਨ। ਠੀਕ ਆ, ਸੱਤ ਦਾ ਥੋੜ੍ਹਾ ਜਿਹਾ ਹੈਗਾ ਵੀ ਇਹਦੇ ਅਰਥ ਕਾਫੀ ਬਣਦੇ ਆ। ਸੰਤੋਖ ਦਾ ਸਾਰਿਆਂ ਨੂੰ ਤੁਹਾਨੂੰ ਪਤਾ ਹੀ ਆ, ਠੀਕ ਆ, ਵੀ ਜਿਹੜਾ ਸੰਤੋਖੀ ਪੁਰਸ਼ ਹੁੰਦਾ, ਤੇ ਗਿਆਨ ਦਾ ਪਤਾ ਹੀ ਆ। ਸੱਤ ਇੱਕ ਹੁੰਦਾ ਵਾ ਗਿਣਤੀ ਵਾਲਾ, ਠੀਕ ਆ, ਜਿਵੇਂ ਆਪਾਂ ਸੱਤ ਕਹਿ ਦਿੰਦੇ ਆ। ਇੱਕ ਹੁੰਦਾ ਵਾ ਦਾਨ, ਇੱਕ ਹੁੰਦਾ ਉੱਚਾ ਆਚਰਣ, ਇੱਕ ਹੁੰਦਾ ਸੱਚ। ਠੀਕ ਆ, ਜਿੱਦਾਂ ਆਪਾਂ ਆਸਾ ਕੀ ਵਾਰ ਦੇ ਵਿੱਚ ਪੜ੍ਹਦੇ ਆ ਨਾ, ਸਤੀਆਂ ਮਨ ਸੰਤੋਖ ਉਪਜੈ ਦੇਣੈ ਕੈ ਵਿਚਾਰ। ਉੱਥੇ ਹੈਗਾ ਵਾ ਵੀ ਸੰਤੋਖੀ ਬੰਦਾ ਜਿਹੜਾ ਵਾ ਉਹਦੇ ਮਨ ਦੇ ਵਿੱਚ ਵਿਚਾਰ ਆਉਂਦੀ ਵੀ ਮੈਂ ਦਾਨ ਕਰਾਂ। ਠੀਕ ਆ, ਤੇ ਇਸ ਕਰਕੇ ਸੱਤ ਦਾ ਅਰਥ ਹੁੰਦਾ ਦਾਨ, ਵੀ ਦਾਨੀ ਸੁਭਾਅ ਹੋਣਾ ਕਿਸੇ ਦਾ, ਕਿਉਂਕਿ ਕਈ ਜਿਹੜੇ ਲੋੜਵੰਦਾਂ ਦੀ ਸੇਵਾ ਉਹੀ ਕਰ ਸਕਦਾ ਜਿਹਦਾ ਸੁਭਾਅ ਦਾਨੀ ਹੈ। ਕੁਛ ਕੋਲ ਹੈ ਜਾਂ ਨਹੀਂ ਹੈ, ਇਹਦੇ ਨਾਲ ਦਾਨ ਨਹੀਂ ਹੁੰਦਾ। ਵੱਡੇ ਵੱਡੇ ਕਰੋੜਪਤੀ ਵੀ ਹੈਗੇ ਆ ਜਿਹੜੇ ਕਿਸੇ ਨੂੰ ਦਸ ਪੈਸੇ ਨਹੀਂ ਦਿੰਦੇ, ਅਤੇ ਇੱਦਾਂ ਦੇ ਕਿਰਤੀ ਸਿੱਖ ਵੀ ਹੈਗੇ ਆ ਵੀ ਜਿਹੜੇ ਦਸ ਪੈਸੇ 'ਚੋਂ ਵੀ ਇੱਕ ਪੈਸਾ ਦਾਨ ਕਰ ਦਿੰਦੇ ਆ। ਠੀਕ ਆ, ਇੱਦਾਂ ਕਰਕੇ ਜਿੱਦਾਂ ਹੁਣ ਆਪਾਂ ਸਤਿਨਾਮ ਪੜ੍ਹਦੇ ਹਾਂ ਅਤੇ ਉੱਥੇ ਸੱਤ ਦਾ ਅਰਥ ਹੈਗਾ ਹੋਂਦ ਵਾਲਾ। ਠੀਕ ਆ, ਇੱਦਾਂ ਕਰਕੇ ਇੱਥੇ ਗੁਰੂ ਸਾਹਿਬ ਨੇ ਕਿਹਾ ਵੀ ਜਿਹੜੇ ਤਿੰਨ ਗੁਣ ਆ ਨਾ, ਜਿੱਦਾਂ ਗੁਰੂ ਗ੍ਰੰਥ ਸਾਹਿਬ ਦੀ ਸਮਾਪਤੀ ਦੇ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਜਦੋਂ ਸੰਪਾਦਨਾ ਕੀਤੀ ਤੇ ਮੁੰਦਾਵਣੀ ਮਹੱਲਾ ਪੰਜਵਾਂ ਪੜ੍ਹਦੇ ਹਾਂ ਆਪਾਂ, ਥਾਲ ਵਿੱਚ ਤਿੰਨ ਵਸਤੂ ਪਈਓ ਸਤ ਸੰਤੋਖ ਵਿਚਾਰੋ। ਠੀਕ ਆ, ਵੀ ਸੁੱਚਾ ਆਚਰਣ, ਠੀਕ ਆ, ਉੱਚਾ ਆਚਰਣ ਹੋਵੇ, ਜਿੱਦਾਂ ਆਪਾਂ ਪੜ੍ਹਦੇ ਨਾ, ਤੇ ਉੱਚਾ ਆਚਰਣ ਹੋਣਾ ਤੇ ਸੰਤੋਖੀ ਹੋਣਾ ਤੇ ਗਿਆਨ ਹੋਣਾ, ਭਾਵ ਕਿ ਅੰਦਰ ਹਿਰਦੇ ਘਰ ਦੇ ਵਿੱਚ ਪ੍ਰਕਾਸ਼ ਦਾ ਹੋਣਾ। ਠੀਕ ਆ, ਕਹਿੰਦੇ ਨੇ ਵੀ ਪਰਮਾਤਮਾ ਦੀ ਸਿਫਤ ਸਲਾਹ ਸੁਣਨ ਦੇ ਨਾਲ, ਠੀਕ ਆ, ਇੱਕ ਤੇ ਦਾਨੀ ਵਰਗਾ ਸੁਭਾਅ ਬਣ ਜਾਂਦਾ ਵਾ, ਉਹ 'ਚ ਸੰਤੋਖ ਆ ਜਾਂਦਾ, ਤੇ ਉਹਦੇ ਹਿਰਦੇ ਘਰ ਦੇ ਵਿੱਚ ਪ੍ਰਕਾਸ਼ ਹੋ ਜਾਂਦਾ, ਭਾਵ ਕਿ ਗਿਆਨ ਹੋ ਜਾਂਦਾ। ਠੀਕ ਆ, ਅੱਗੇ ਗੁਰੂ ਸਾਹਿਬ ਕਹਿੰਦੇ ਸੁਣੈ ਅਠਸਠ ਕਾ ਇਸ਼ਨਾਨ। ਇਹ ਆਪਾਂ ਅੱਗੇ ਵੀ ਬੜੀ ਵਾਰੀ ਪੰਕਤੀਆਂ ਪਿੱਛੇ ਵੀ ਆਈਆਂ, ਤੀਰਥ ਨਹਾਵਾਂ ਜਾਂ ਸੋਚੈ ਸੋਚ ਨਾਲ ਹੀ, ਤੇ ਵੀ ਕਿ ਨਹਾਉਣ ਦੀ ਗੱਲ ਜਦੋਂ ਆਉਂਦੀ ਆ ਤੇ ਉਦੋਂ ਐਟੋਮੈਟਿਕ ਇਹ ਗੱਲ ਸਾਹਮਣੇ ਆਉਂਦੀ, ਕਿਉਂਕਿ ਅਸੀਂ ਭਾਰਤੀ ਸੰਸਕ੍ਰਿਤੀ ਦੇ ਵਿੱਚ ਜਦੋਂ ਰਹਿੰਦੇ ਹਾਂ ਜਾਂ ਪੜ੍ਹਦੇ ਕਰਦੇ ਹਾਂ, ਤੇ ਭਾਰਤੀ ਸੰਸਕ੍ਰਿਤੀ ਦੇ ਵਿੱਚ ਇਹ ਹੈਗਾ ਵੀ ਅਠਾਹਠ ਤੀਰਥਾਂ ਦਾ ਇਸ਼ਨਾਨ ਕਰਨ ਦੇ ਨਾਲ ਮੁਕਤੀ ਮਿਲਦੀ ਹੈ। ਠੀਕ ਆ, ਤੇ ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਜਿਹੜੇ ਪਰਮਾਤਮਾ ਦੀ ਸਿਫਤ ਸਲਾਹ ਸੁਣਦੇ ਆ ਨਾ, ਉਹਨਾਂ ਨੂੰ ਅਠਾਹਠ ਤੀਰਥਾਂ ਵਰਗਾ ਜਿਹੜਾ ਰੁਤਬਾ ਉਹ ਹਾਸਲ ਹੋ ਜਾਂਦਾ। ਠੀਕ ਆ, ਸੁਣੈ ਪੜ੍ਹ ਪੜ੍ਹ ਪਾਵੇ ਮਾਣ। ਜਿੱਦਾਂ ਪੜ੍ਹਿਆ ਲਿਖਿਆ ਬੰਦੇ ਦਾ ਜੱਗ ਦੇ ਵਿੱਚ ਬੜੀ ਉਹਦੀ ਹੁੰਦੀ ਆ ਵੀ ਕੋਈ ਆਪਣੇ ਪਿੰਡ, ਸ਼ਹਿਰ, ਨਗਰ, ਕਸਬੇ ਦੇ ਵਿੱਚ ਕੋਈ ਪੜ੍ਹਿਆ ਲਿਖਿਆ ਮਨੁੱਖ ਹੋਵੇ ਤੇ ਉਹਦਾ ਸਾਰੇ ਆਦਰ ਮਾਣ ਕਰਦੇ ਆ। ਤੇ ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਜਿਹੜਾ ਪਰਮਾਤਮਾ ਦੀ ਸਿਫਤ ਸਲਾਹ ਸੁਣਦਾ ਨਾ, ਤੇ ਉਹਦਾ ਵੀ ਪੜ੍ਹ ਪੜ੍ਹ ਪਾਵੇ ਮਾਣ। ਜਿਹੜਾ ਉਹ ਪੜ੍ਹੇ ਲਿਖੇ ਮਨੁੱਖ ਦਾ ਮਾਣ ਹੁੰਦਾ ਨਾ, ਤੇ ਉਸ ਮਨੁੱਖ ਦਾ ਵੀ ਜਗਤ ਦੇ ਵਿੱਚ ਇੱਦਾਂ ਸੋਭਾ ਹੁੰਦੀ। ਜਿੱਦਾਂ ਆਪਾਂ ਪੜ੍ਹਦੇ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, ਠੀਕ ਹੈ। ਜਿੱਦਾਂ ਹੁਣ ਭਾਈ ਤਾਰੂ ਸਿੰਘ ਦਾ ਜਿਹੜਾ ਨਾਂ ਦੁਨੀਆ ਦੇ ਚਮਕਦਾ ਕਿਵੇਂ? ਕਿ ਕਿਉਂਕਿ ਉਹਨਾਂ ਦਾ ਕੰਮ ਹੀ ਐਵੇਂ ਦਾ ਹੈਗਾ, ਇਹ ਸੱਚ ਦੇ ਮਾਰਗ 'ਤੇ ਚੱਲਦੇ ਰਹੇ ਪਰ ਪਿੱਛੇ ਨਹੀਂ ਹਟੇ, ਤੇ ਅੱਜ ਉਹਨਾਂ ਦਾ ਪੂਰੀ ਥਾਂ 'ਤੇ ਨਾਂ ਹੈਗਾ। ਇੱਦਾਂ ਅੱਗੇ ਗੁਰੂ ਸਾਹਿਬ ਜੀ ਕਹਿੰਦੇ, ਸੁਣੈ ਲਾਗੇ ਸਹਿਜ ਧਿਆਨ, ਠੀਕ ਆ। ਹਰ ਧਰਮ ਦੇ ਵਿੱਚ ਇੱਕ ਅਵਸਥਾ ਹੁੰਦੀ ਆ ਵੀ ਜਿਹਨੂੰ ਜਿਹੜਾ ਵਾ ਪ੍ਰਾਪਤ ਕਰਨਾ ਹੁੰਦਾ ਵਾ, ਸਾਧਕ ਨੇ ਪ੍ਰਾਪਤ ਕਰਨਾ ਹੁੰਦਾ, ਜਗਿਆਸੂ ਨੇ, ਠੀਕ ਆ। ਆਪਣੇ ਧਰਮ ਦੇ ਵਿੱਚ ਗੁਰੂ ਸਾਹਿਬ ਨੇ ਸਹਿਜ ਅਵਸਥਾ ਨੂੰ ਕਿਹਾ ਚੌਥੀ ਅਵਸਥਾ, ਠੀਕ ਆ। ਆਮ ਕਰਕੇ ਤ੍ਰੈ ਗੁਣਾਂ ਦੇ ਵਿੱਚ ਰਜ, ਸਤ, ਤਮ ਦੇ ਵਿੱਚ ਜ਼ਿਆਦਾ ਧਰਮ ਰਹਿੰਦੇ ਆ, ਠੀਕ ਆ। ਤੇ ਗੁਰੂ ਸਾਹਿਬ ਨੇ ਕਿਹਾ ਵੀ ਚੌਥੇ ਪਦ ਦੀ ਗੱਲ ਕੀਤੀ ਹੈ ਜਿਹਨੂੰ ਸਹਿਜ ਅਵਸਥਾ ਕਹਿੰਦੇ। ਸਹਿਜ ਅਵਸਥਾ ਇੱਕ ਐਵੇਂ ਦੀ ਅਵਸਥਾ ਵਾ ਜਿਹਦੇ ਵਿੱਚ ਆਤਮਿਕ ਅਡੋਲਤਾ ਹੁੰਦੀ ਵੀ ਨਾ ਤੇ ਕਿਸੇ ਚੀਜ਼ ਵੱਲੇ ਬਹੁਤਾ ਲਗਾਓ ਹੁੰਦਾ, ਨਾ ਕਿਸੇ ਵਿੱਚ ਉਲਾਰਪੁਣ ਹੁੰਦਾ ਉਹਦਾ, ਤੇ ਨਾ ਹੀ ਉਹ ਤੋਂ ਕੋਈ ਪਰਾਮਤਾ ਹੁੰਦੀ ਬਹੁਤੀ, ਠੀਕ ਆ। ਮਤਲਬ ਸਹਿਜ ਮਾਰਗ ਵਾਲਾ ਮਾਰਗ। ਤੇ ਗੁਰੂ ਸਾਹਿਬ ਜੀ ਕਹਿੰਦੇ ਜਿਹੜਾ ਪਰਮਾਤਮਾ ਦੀ ਸਿਫਤ ਸਲਾਹ ਸੁਣਦਾ ਨਾ, ਸੁਣੈ ਲਾਗੇ ਸਹਿਜ ਧਿਆਨ, ਉਹ ਸਹਿਜ ਅਵਸਥਾ ਆਤਮਿਕ ਅਡੋਲਤਾ ਦੇ ਵਿੱਚ ਟਿਕ ਜਾਂਦਾ, ਭਾਵ ਕਿ ਉਹਦਾ ਪਰਮਾਤਮਾ ਦੀ ਸਿਫਤ ਸਲਾਹ ਵਾਲੇ ਪਾਸੇ ਧਿਆਨ ਜੁੜ ਜਾਂਦਾ, ਉਹਦੇ ਵਿੱਚ ਕੋਈ ਉਲਾਰੂਪੁਣਾ, ਕੋਈ ਮੋਹ ਨਹੀਂ ਰਹਿੰਦਾ। ਐ ਆਤਮਿਕ ਅਡੋਲਤਾ, ਜੇ ਦੁੱਖ ਆ ਗਿਆ ਉਹਨੂੰ ਵੀ ਬੜੇ ਤਰੀਕੇ ਨਾਲ ਨਜਿੱਠ ਲੈਂਦਾ, ਜੇ ਸੁੱਖ ਆਉਂਦਾ ਉਹਨੂੰ ਵੀ ਬੜੇ ਸਹਿਜ ਨਾਲ ਨਜਿੱਠ ਲੈਂਦਾ। ਦੁੱਖ ਦੇ ਵਿੱਚ ਬਹੁਤੀਆਂ ਚੀਕਾਂ ਨਹੀਂ ਤੇ ਸੁੱਖ ਦੇ ਵਿੱਚ ਬਹੁਤੀਆਂ ਥੜਥੱਲੀਆਂ ਨਹੀਂ ਮਚਾਉਂਦਾ ਕਿ ਖਰੇ ਹੁਣ ਵੀ ਸਾਰਾ ਪਿੰਡ ਸੌਣ ਹੀ ਨਹੀਂ ਦੇਣਾ, ਉਹ ਐਵੇਂ ਨਹੀਂ ਕਰਦਾ ਹੈਗਾ। ਉਹ ਬੜੀ ਆਤਮਿਕ ਅਵਸਥਾ ਦੇ ਵਿੱਚ ਵੀ ਜੇ ਸੁੱਖ ਆ ਤੇ ਸ਼ੁਕਰਾਨਾ, ਜੇ ਦੁੱਖ ਆ ਤਾਂ ਉਹਨੇ ਇਹ ਅਰਦਾਸ ਕਰਨੀ ਕਿ ਹੇ ਸੱਚੇ ਪਾਤਸ਼ਾਹ ਵੀ ਦੁੱਖ ਝੱਲਣ ਦੀ ਸਮਰੱਥਾ ਬਖਸ਼। ਇੱਦਾਂ ਦੀ ਅਵਸਥਾ ਨੂੰ ਉਹ ਹਾਸਲ ਕਰ ਲੈਂਦਾ ਜਿਹੜਾ ਪਰਮਾਤਮਾ ਦਾ ਨਾਮ ਸੁਣਦਾ ਵਾ, ਠੀਕ ਆ। ਆਮ ਕਰਕੇ ਹੁਣ ਆਪਣੇ ਮਨ 'ਚ ਇਹ ਵੀ ਖਿਆਲ ਹੋਊਗਾ ਵੀ ਯਾਰ ਨਾਨਕ ਭਗਤਾਂ ਸਦਾ ਵਿਗਾਸ ਸੁਣੈ ਦੂਖ ਪਾਪ ਕਾ ਨਾਸ, ਕੀ ਸੁਣਨ ਦੇ ਨਾਲ ਹੀ ਦੁੱਖਾਂ, ਕਿਉਂਕਿ ਜਦੋਂ ਆਪਾਂ ਸਤ ਸੰਗਤ ਕਰਦੇ ਆ ਨਾ, ਸਤ ਸੰਗਤ ਦੇ ਕਰਨ ਦੇ ਨਾਲ ਉਹ ਕਿਤਾਬਾਂ ਪੜ੍ਹ ਕੇ ਗਿਆਨ ਨਹੀਂ ਆਉਂਦਾ ਜਿਹੜਾ ਸਤ ਸੰਗਤ ਦੇ ਵਿੱਚ ਗਿਆਨ ਆ ਜਾਂਦਾ। ਤਾਂ ਕਰਕੇ ਸਾਡੇ ਜਿਹੜਾ ਵਾ ਮਨ ਦੇ ਵਿੱਚ ਪ੍ਰਕਾਸ਼ ਹੁੰਦਾ ਵਾ, ਇੰਨਾ ਗਿਆਨ ਮਨ ਦੇ ਵਿੱਚੋਂ ਮੈਲ ਧੁੱਪ ਜਾਂਦੀ ਆ ਤੇ ਤਾਂ ਕਰਕੇ ਸਾਡੇ ਮਨ ਦਾ ਇਸ਼ਨਾਨ ਹੋ ਜਾਂਦਾ ਵੀ ਉਵੇਂ ਦਾ ਸਾਨੂੰ ਰੁਤਬਾ ਪ੍ਰਾਪਤ ਹੋ ਜਾਂਦਾ। ਇਹ ਆ ਵੀ ਸਤ ਸੰਗਤ ਦੇ ਵਿੱਚ ਵੱਧ ਤੋਂ ਵੱਧ ਨਾਮ ਸੁਣਨਾ, ਨਾਮ ਦੇ ਨਾਲ ਜੁੜਨਾ, ਉਹਦੇ ਜੁੜਨ ਦੇ ਕਰਕੇ ਜਿਹੜਾ ਦੁੱਖਾਂ ਪਾਪਾਂ ਦਾ ਨਾਸ ਹੋ ਜਾਂਦਾ ਵਾ ਤੇ ਸਦੀਵੀ ਖੇੜਾ ਜਿਹੜਾ ਵਾ ਨਾਨਕ ਭਗਤਾਂ ਸਦਾ ਵਿਗਾਸ, ਜਿਹੜੇ ਪਰਮਾਤਮਾ ਦਾ ਨਾਮ ਸੁਣਦੇ ਤੇ ਜਪਦੇ ਆ ਉਹ ਸਦੀਵੀ ਆਨੰਦ ਨੂੰ ਪ੍ਰਾਪਤ ਹੋ ਜਾਂਦੇ ਆ। ਲੱਗੀ ਸਮਝ? ਸੋ ਭੁੱਲ ਚੁੱਕ ਦੀ ਖਿਮਾ। ਇਹ ਸੀ ਦਸ ਨੰਬਰ ਪੌੜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।